ਸਾਡੇ ਡੌਲਿਆਂ ਤੇ ਕੋਹੇ ਨੂਰ ਦੇ ਹੀਰੇ ਬੱਝਦੇ ਸੀ। ਇੱਕ ਲੱਖ ਪੰਤਾਲੀ ਹਜ਼ਾਰ ਮਰੱਬਾ ਮੀਲ ਤੱਕ ਸਾਡਾ ਸਿੱਖ ਰਾਜ ਸੀ। ਕਿੱਥੋਂ ਤੱਕ ਜੀ? ਆ ਮਾਵਾਂ ਧਿਆਨ ਨਾਲ ਸੁਣਿਓ, ਇੱਕ ਲੱਖ ਪੰਤਾਲੀ ਹਜ਼ਾਰ ਮਰੱਬਾ ਮੀਲ ਤੱਕ ਸਾਡੇ ਕੇਸਰੀ ਨਿਸ਼ਾਨ ਝੁੱਲਦੇ ਰਹੇ, ਦਰਿਆ ਸਤਲੁਜ ਤੋਂ ਲੈ ਕੇ ਦਰਿਆ ਖੈਬਰ ਤੱਕ। ਹੁਣ ਦਰਿਆ ਸਤਲੁਜ ਦਾ ਪਤਾ ਬੱਚੇ ਬੱਚੇ ਨੂੰ, ਪਰ ਦਰਿਆ ਖੈਬਰ ਕੀ ਆ? ਦਰਿਆ ਖੈਬਰ ਅਫਗਾਨਿਸਤਾਨ ਦਾ ਉਹ ਰਾਹ ਜਿੱਥੋਂ ਆ ਕੇ ਵਿਦੇਸ਼ੀ ਹਮਲਾਵਰ ਸਾਨੂੰ ਲੁੱਟਦੇ ਰਹੇ, ਜਿੱਥੋਂ ਤੈਮੂਰ ਲੰਘ ਕੇ ਆਇਆ, ਦੁਰਾਨੀ ਲੰਘ ਕੇ ਆਇਆ, ਜਿੱਥੋਂ ਗਜਨੀ ਲੰਘ ਕੇ ਆਇਆ। ਉਹ ਗਜਨੀ ਜਿਹਨੇ ਲੁੱਟਿਆ ਵੀ, ਕੁੱਟਿਆ ਵੀ ਤੇ ਬਹੂ ਬੇਟੀਆਂ ਨੂੰ ਬੰਨਿਆ ਤੇ ਜਾ ਕੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਿਆ। ਜੇ ਰਾਹ ਕਿਸੇ ਨੇ ਬੰਦ ਕੀਤਾ ਵਾ ਨਾ, ਤੇ ਮਾਣ ਮਹਿਸੂਸ ਕਰੋ, ਤੁਹਾਡੇ ਵੱਡ ਵਡੇਰੇ ਦੇ ਹਿੱਸੇ ਆਇਆ, ਜਿਹਦੀ ਬਾਬਤ ਗੋਰਾ ਕਹਿੰਦਾ, ਦੁਨੀਆ ਵਾਲਿਓ, ਜੇ ਕਿਤੇ ਕੁਦਰਤ ਰਾਣੀ ਤੁਹਾਡੇ ਨਲੂਏ ਨੂੰ ਜ਼ਿੰਦਗੀ ਦੇ ਪੰਜ ਸਾਲ ਹੋਰ ਦੇ ਦਿੰਦੀ ਨਾ, ਜਿੰਨੀ ਫੁਰਤੀ ਦੇ ਨਾਲ ਸਰਦਾਰ ਹਰੀ ਸਿੰਘ ਨਲੂਆ ਅਫਗਾਨਿਸਤਾਨ ਨੂੰ ਵਧਿਆ ਸੀ, ਇੱਕ ਦਿਨ ਹਰੀ ਸਿੰਘ ਨਲੂਏ ਨੇ ਸਿੱਖ ਰਾਜ ਦੇ ਝੰਡੇ ਯੂਰਪ ਤੱਕ ਗੱਡ ਕੇ ਆਉਣੇ ਸੀ। ਕਿੱਥੋਂ ਤੱਕ ਜੀ? ਯੂਰਪ ਤੱਕ। ਅਫਸੋਸ, ਹਰੀ ਸਿੰਘ ਨਲੂਆ ਸ਼ਹਾਦਤ ਦਾ ਜਾਮ ਪੀਂਦਾ, ਸ਼ੇਰੇ ਪੰਜਾਬ ਦੀ ਸੱਜੀ ਬਾਂਹ ਟੁੱਟੀ ਤੇ ਜਿਹੜੇ ਕਦੇ ਸ਼ੇਰੇ ਪੰਜਾਬ ਨੇ ਸਿਰ ਤੇ ਬਹਾਏ ਸੀ, ਹਰ ਆਪਣਾ ਦੁੱਖ ਸੁੱਖ ਸਾਂਝਾ ਕੀਤਾ, ਜਿਨ੍ਹਾਂ ਨੂੰ ਅੱਜ ਅਸੀਂ ਡੋਗਰੇ ਕਹਿੰਦੇ ਆ, ਲਾਲ ਸਿੰਘ, ਤੇਜਾ ਸਿੰਘ, ਹੀਰਾ ਸਿੰਘ, ਗੁਲਾਬ ਸਿੰਘ, ਜਿਹੜੇ ਕਦੇ ਸਿਰ ਤੇ ਬਹਾਏ ਸੀ ਸ਼ੇਰੇ ਪੰਜਾਬ ਨੇ, ਉਹ ਐਸਾ ਕਾਲਾ ਦਿਨ ਆਇਆ। ਤੇ ਬਾਪੂ ਸੋਹਣ ਸਿੰਘ ਸੀਤਲ ਲਿਖਦਾ, ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ
ਦੀ।